ਇੱਧਰ ਬਣਾ ਯਾਰ ਬਾਈ ਦੀ ਫੋਟੋ ਲਾ ਕੇ।
ਜਤਿੰਦਰ ਸਿੰਘ ਖੋਸਾ
ਜਿੰਦਾਬਾਦ।
ਅੱਜ ਸਵੇਰ ਤੋਂ ਹੀ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਅਰਦਾਸ ਬੇਨਤੀ ਕਰਕੇ ਆਪਾਂ ਇਸ ਪ੍ਰੋਗਰਾਮ ਦਾ ਸ਼ੁਭ ਆਗਾਜ਼ ਕੀਤਾ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਭਰਾਤਰੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਬਸ ਜੀ।
ਸਾਡੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਕਾਲੇਕੇ, ਕਿ ਉਹ 2 ਮਿੰਟ ਆਪਣੇ ਵਿਚਾਰ ਰੱਖਣ ਅਤੇ ਸੰਗਤਾਂ ਦਾ ਧੰਨਵਾਦ ਕਰਨ। ਜਿਹੜੇ ਮੇਰੇ ਵੀਰ ਅਜੇ ਲੰਗਰ ਦੇ ਵਿੱਚ ਫਿਰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਧਾਨ ਜੀ ਵੱਲੋਂ।
ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਓਏ ਆਪਣਾ ਪ੍ਰਧਾਨ ਰਹਿ ਗਿਆ, ਜਿਹੜਾ ਰਹਿ ਗਿਆ ਨਹੀਂ, ਆਪਣਾ ਰਹਿ ਗਿਆ। ਸੋਨੂ ਪ੍ਰਧਾਨ, ਸੋਨੂ ਪ੍ਰਧਾਨ।
ਓ ਸੋਨੂ ਪ੍ਰਧਾਨ ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਆਲ ਇੰਡੀਆ ਗੈਰ ਰਾਜਨੀਤਿਕ ਦੀ ਮਹਾਪੰਚਾਇਤ ਮੋਗਾ ਦਾਣਾ ਮੰਡੀ ਦੇ ਵਿੱਚ ਹੋ ਰਹੀ ਆ, ਜਿਹਦੇ ਵਿੱਚ ਰੋਲ ਇਕੱਠ ਦਾ ਸਰਦਾਰ ਸੁਖਜਿੰਦਰ ਸਿੰਘ ਖੋਸਾ ਵੱਲੋਂ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਕੀਤਾ ਗਿਆ।
25,000 ਦਾ ਕਿੱਲੇ ਤੋਂ ਝੋਨਾ ਨਿਕਲਦਾ, 25 ਕੁਆਂਟਲ, ਤੇ 25 ਕੁਆਂਟਲ ਹੀ ਪਰਾਲੀ ਨਿਕਲਦੀ ਆ।
ਇੱਕ ਕੁਆਂਟਲ ਪਰਾਲੀ ਨੂੰ ਸਾਂਭਣ ਦੀ ਖਾਤਰ 100 ਰੁਪਈਆ ਖਰਚਾ ਆਉਂਦਾ ਹੈ। ਤੇ ਕੋਰਟ ਨੇ ਇਹਨਾਂ ਨੂੰ ਹੁਕਮ ਦਿੱਤਾ ਸੀ ਕਿ ਕਿਸਾਨ ਨੂੰ ਜਾਂ ਤਾਂ 2500 ਰੁਪਈਆ ਕਿੱਲੇ ਦਾ ਦਿੱਤਾ ਜਾਵੇ ਤੇ ਨਹੀਂ ਤਾਂ ਉਹਨੂੰ 100 ਰੁਪਈਆ ਕੁਆਂਟਲ ਤੇ ਬੋਨਸ ਦਿੱਤਾ ਜਾਵੇ। ਪਰ ਆਪਾਂ ਨੂੰ ਸਰਕਾਰ ਨੇ ਕੁਝ ਨਹੀਂ ਦਿੱਤਾ। ਇਹਨਾਂ ਨੇ ਕੀ ਕੀਤਾ? ਕੁਝ ਦਿੱਤਾ? ਨਹੀਂ ਦਿੱਤਾ। ਆਪਾਂ ਨੂੰ ਕੁਝ ਦਿੱਤਾ ਨਹੀਂ, ਉਲਟੇ ਆਪਣੇ ਤੇ ਪਰਚੇ ਕਰਨ ਲੱਗ ਪਏ। ਜੇ ਕਹਿੰਦਾ ਕਿਸਾਨ ਐ ਧਰਨੇ ਲਾਉਂਦੇ ਰਹੇ ਤਾਂ ਇੱਕ ਦਿਨ ਇਹਨਾਂ ਨੂੰ ਬੰਦੇ ਨਹੀਂ ਮਿਲਣੇ। ਤੇ ਇਹਨਾਂ ਨੂੰ ਪੁੱਛ ਲਓ, ਆ ਤੇਰੇ ਪਿਓ ਕਿੱਥੋਂ ਆ ਗਿਆ, ਕਿੱਥੋਂ ਇੰਨੇ ਆ ਗਏ? ਇਹ ਵੀ ਕਿਸਾਨ ਹੀ ਹੈ ਤੇ ਤੂੰ ਵੀ ਧਰਨਿਆਂ ਚੋਂ ਪੈਦਾ ਹੋਇਆ ਸੀ ਜਿਹੜਾ ਅੱਜ ਸਾਡੇ ਤੇ ਉਲਟੇ ਕਾਨੂੰਨ ਲਾਈ ਜਾਂਦਾ। ਦੂਜਾ ਜਿਹੜਾ ਸੜਕਾਂ ਬਣਾਈ ਜਾਂਦੇ, ਇਹ ਵੱਡੀਆਂ ਸੜਕਾਂ ਬਣਾਈ ਜਾਂਦੇ ਆ, ਸਾਡੀ ਕੀਮਤੀ ਜ਼ਮੀਨ ਰੋਕੀ ਜਾਂਦੇ ਆ। ਵੀਰੋ, ਇਹ ਚੀਜ਼ ਤੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ। ਇਹ ਸੜਕਾਂ ਸਿਰਫ ਕਾਰਪੋਰੇਟ ਘਰਾਣੇ, ਜਿਹੜੇ ਵੱਡੇ ਘਰਾਣੇ ਆ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੀ ਖਾਤਰ ਹੀ ਬਣਾਈ ਜਾਂਦੇ ਆ, ਆਪਣੀ ਖਾਤਰ ਨਹੀਂ ਬਣ ਰਹੀਆਂ। ਜਿੱਦੇ ਸੜਕਾਂ ਬਣ ਗਈਆਂ, ਉਹਦੇ ਆਪਾਂ ਨੂੰ ਇਹਨਾਂ ਨੇ ਸੜਕ ਤੇ ਚੜ੍ਹਨ ਨਹੀਂ ਦੇਣਾ। ਜੇ ਚੜ੍ਹਾਂਗੇ ਤਾਂ ਆਪਾਂ ਤੋਂ ਬਹੁਤ ਟੈਕਸ ਲੈਣਗੇ। ਓਨਾ ਟੈਕਸ ਆਪਾਂ ਊਂ ਨਹੀਂ ਜ਼ਿੰਦਗੀ ਭਰਿਆ ਹੋਣਾ ਜਿੰਨਾ ਆਪਾਂ ਤੋਂ ਇਹ ਲੈ ਲੈਣਗੇ। ਇਹਨਾਂ ਨੇ ਆਪਣਾ ਕੋਈ ਫਾਇਦਾ ਨਹੀਂ ਕਰਨਾ। ਅਸੀਂ ਇਸ ਵਾਸਤੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਹ ਅਪੀਲ ਕਰਦੇ, ਬਾਕੀ ਇਹਨਾਂ ਨੂੰ ਜਗਾਉਂਦੇ ਆ ਵੀ ਇਹ ਸੜਕਾਂ ਪਹਿਲੀ ਗੱਲ ਤਾਂ ਬਣਾਓ ਨਾ, ਸਾਨੂੰ ਲੋੜ ਨਹੀਂ। ਹਰੇਕ ਪਿੰਡ, ਹਰੇਕ ਸ਼ਹਿਰ, ਹਰੇਕ ਕਸਬਾ ਵੱਡੀਆਂ ਸੜਕਾਂ ਨਾਲ ਜੁੜਿਆ ਹੋਇਆ ਹੈ। ਸਾਨੂੰ ਤੁਹਾਡੀਆਂ ਸੜਕਾਂ ਦੀ ਲੋੜ ਨਹੀਂ। ਜੇ ਫਿਰ ਵੀ ਇਹਨਾਂ ਨੇ ਸੜਕ ਬਣਾਉਣੀ ਆ ਆਪਣੇ ਵੱਡੇ ਘਰਾਣੇ ਮਿੱਤਰਾਂ ਨੂੰ ਲਾਭ ਪਹੁੰਚਾਉਣ ਦੀ ਖਾਤਰ, ਤੇ ਸੜਕਾਂ ਜਿਹੜੀਆਂ ਬਣਾਉਣੀਆਂ ਪਿੱਲਰਾਂ ਤੇ ਬਣਾਈਆਂ ਜਾਣ। ਵੱਡੀਆਂ ਸੜਕਾਂ ਉੱਚੀਆਂ ਬਣਨ, ਪਿੱਲਰਾਂ ਤੇ ਬਣਨ, ਤਾਂ ਕਿ ਜਦੋਂ ਹੜ੍ਹ ਵਗੈਰਾ ਆਵੇ, ਹੜ੍ਹਾਂ ਦਾ ਪਾਣੀ ਆਵੇ, ਉਹ ਹੇਠਾਂ ਦੀ ਲੰਘ ਜੇ। ਜੇ ਕਹਿੰਦਾ ਸੂਏ ਕੱਸੀ ਦਾ ਪਾਣੀ ਵੀ ਹੁੰਦਾ, ਉਹ ਵੀ ਹੇਠ ਦੀ ਲੰਘ ਜੇ, ਸਾਡਾ ਨੁਕਸਾਨ ਨਾ ਹੋਵੇ, ਤਾਂ ਕਿ ਕਿਸਾਨ ਦੀ ਜ਼ਮੀਨ ਬਚ ਜੇ। ਜਿਹਨੂੰ ਮਰਜ਼ੀ ਬਣਾ ਲਓ ਕਿਸਾਨੋ, ਤੁਹਾਨੂੰ ਇਕੱਠੇ ਹੋਣਾ ਪਊ, ਓਨਾ ਚਿਰ ਨਹੀਂ ਹੋਣਾ ਚਾਹੀਦਾ।
ਸੋ ਹੁਣ ਜਿਹੜੇ ਬਾਹਰੋਂ ਸੱਜਣ ਸਾਡੇ ਆਏ ਐ, ਬੜੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਐ, ਉਹਨਾਂ ਦਾ ਨਾਮ
अभिमन्यु कोहाड़, हरियाणा से।
तो आज जो महापंचायत की जा रही है, पहले भी हुई है, क्या मेन मुद्दे हैं सरकारों के खिलाफ?
देखिए, अभी दिल्ली में एक बड़े आंदोलन को लड़ने की तैयारी करी जा रही है। उसी के तहत पूरे भारत में 22 बड़ी महापंचायत रखी गई है। कल एक बड़ी महापंचायत लुधियाना में हुई, आज यहाँ पे मोगा में हो रही है और इसी तरीके से अन्य राज्यों में भी तमाम पंचायतों की तैयारी चल रही है। अभी मेन बड़े जो मुद्दे हैं वो है किसानों की कर्ज मुक्ति करी जाए, स्वामीनाथन आयोग का C2 plus 50% formula लागू किया जाए, इसके अलावा एमएसपी पे गारंटी कानून बनाया जाए, जो मुक्त व्यापार समझौते सरकार धड़ल्ले से कर रही है उन पर रोक लगाई जाए। इन तमाम मांगों को लेके एक बड़ा आंदोलन लड़ने की तैयारी की जा रही है, उसी के तहत ये पंचायत है।
तो जैसे 2024 के चुनाव भी आ रहे हैं, तो किसानों की जो चुनावों को लेकर जो है बातें चल रही हैं कि किसानों की जो इनकम डबल की जाएगी, ऐसी ऐसी बातें हो रही हैं, तो क्या लगता है?
देखिए, वो तो मोदी साहब कहते थे 2022 तक किसानों की आय दोगुनी कर देंगे। 2022 तक तो किसी किसान की आय दोगुनी नहीं हुई। 2022 चला गया, उसके बाद मोदी साहब ने वो बात भी करनी बंद कर दी। तो ये जुमलों की सरकार है, झूठ बोलने वाली सरकार है। कोई सिर हाथ पैर नहीं होते इनकी बातों के, झूठ पे झूठ, झूठ पे झूठ बोलते रहते हैं। पिछले 9 साल से झूठ ही झूठ बोल रहे हैं और कुछ नहीं किया इन्होंने। तो किसी किसान की आय दोगुनी नहीं हुई। हाँ, किसानों की आत्महत्या जरूर बढ़ गई है, जरूर हुआ है देश में इनके राज
जैसे दिल्ली में किसानों ने एका दिखाया है, इस महापंचायत को भी ऐसा ही कहा जाएगा कि एक यहाँ से कुछ ना कुछ जरूर निकलेगा?
बिल्कुल, एकजुट होकर, पूरे तरीके से एकजुट होकर लड़ाई लड़ी जाएगी।
ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅਤੇ ਨਾਲ ਦੀ ਨਾਲ ਕਨਵੀਨਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਅੱਜ ਜਿਹੜੀ ਕਾਨਫਰੰਸ ਕੀਤੀ ਜਾ ਰਹੀ?
ਹਾਂ, ਜਿਹੜਾ ਦੇਖੋ, ਜਿਹੜੀਆਂ ਕਾਨਫਰੰਸਾਂ ਦਾ, ਇਹ ਮਹਾਪੰਚਾਇਤਾਂ ਦਾ ਜਿਹੜਾ ਦੌਰ ਚੱਲਿਆ, ਤਾਂ ਉਹ ਸਾਨੂੰ ਇੱਕ ਮਜਬੂਰੀ ਦੇ ਵਿੱਚੋਂ ਸਾਰਾ ਕੁਝ ਕਰਨਾ ਪੈ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਸਰਕਾਰਾਂ ਨੇ ਕਿ ਅੰਦੋਲਨ ਦੇ ਦੌਰਾਨ ਵਾਅਦਾ ਕਰ ਲਿਆ ਕਿ ਬਾਕੀ ਮੰਗਾਂ ਤੁਹਾਡੀਆਂ ਪੂਰੀਆਂ ਕਰਾਂਗੇ, ਉਹ ਨਹੀਂ ਕੀਤੀਆਂ। ਔਰ ਅਗਲੀ ਗੱਲ, ਜਿਹੜਾ ਸਭ ਤੋਂ ਵੱਡਾ ਵਾਰ ਅੱਜ ਸਾਡੇ ਕਿਸਾਨਾਂ ਦੇ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਆ ਫਰਵਰੀ ਆ ਰਿਹਾ ਹੈ, ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਨ ਜਾ ਰਹੀ ਹੈ ਸਰਕਾਰ। ਅਗਰ ਸਰਕਾਰ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਦੀ ਹੈ ਤਾਂ ਪੂਰੇ ਸਾਡੇ ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਏਗਾ। ਕਣਕ ਦਾ ਰੇਟ 7-800 ਰੁਪਏ ਕੁਇੰਟਲ ਡਿੱਗ ਸਕਦਾ ਭਾਰਤ ਦੇ ਅੰਦਰ। ਔਰ ਇਹ ਹਾਲਾਤਾਂ ਦੇ ਵਿੱਚ ਫਿਰ ਸਮਾਂ ਲੋੜ ਵੀ ਮੰਗ ਕਰਦਾ ਸਮਾਂ ਕਿ ਅਸੀਂ ਉਹਦੇ ਤੇ ਕੋਈ ਪ੍ਰੋਟੈਸਟ ਕਰੀਏ। ਉਹ ਪ੍ਰੋਟੈਸਟ ਦੀ ਸਾਡੀ ਤਿਆਰੀ ਹੈ। ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚੋਂ ਤੈਅ ਹੋਇਆ ਕਿ ਆਲ ਓਵਰ ਇੰਡੀਆ ਅਸੀਂ ਵੀ ਵੱਡੀਆਂ ਕਿਸਾਨ ਪੰਚਾਇਤਾਂ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਆ ਸਾਡੀ ਚੌਥੀ ਪੰਚਾਇਤ ਹੋ ਰਹੀ ਹੈ। ਇਸੇ ਤਰ੍ਹਾਂ ਸਾਡੀਆਂ ਚਲੋ ਕੇਰਲਾ, ਕਰਨਾਟਕਾ, ਤਾਮਿਲਨਾਡੂ ਦੀਆਂ ਅੱਗੇ ਸਾਡੀਆਂ ਡੇਟਾਂ ਆਈਆਂ ਹੋਈਆਂ ਨੇ। ਬਾਕੀ ਸਾਰੀਆਂ ਸਟੇਟਾਂ 'ਚ ਰਾਜਸਥਾਨ ਦੀ ਸਾਡੀ ਡੇਟ ਆ ਗਈ ਹੈ, ਬਿਹਾਰ ਦੀ ਸਾਡੀ ਡੇਟ ਆ ਚੁੱਕੀ ਹੈ। ਉਹ ਅਸੀਂ ਸਾਰੀਆਂ ਕਰਨੀਆਂ ਨੇ। ਉਹ ਸਭ ਦਾ ਮਤਲਬ ਇੱਕੋ ਹੀ ਹੈ ਕਿ ਅਸੀਂ ਫਰਵਰੀ 'ਚ ਇੱਕ ਵੱਡਾ ਅੰਦੋਲਨ ਸਰਕਾਰ ਦੀ ਇਸ ਬੇਰੁਖੀ ਦੇ ਖਿਲਾਫ ਦਿੱਲੀ ਦੇ ਵਿੱਚ ਛੇੜਨ ਜਾ ਰਹੇ ਹਾਂ, ਉਹਦੀ ਤਿਆਰੀ 'ਚੋਂ ਹੈ। ਔਰ ਪੰਜਾਬ ਸਰਕਾਰ ਨੂੰ ਵੀ ਅਸੀਂ ਇਹਨਾਂ ਕਾਨਫਰੰਸਾਂ ਦੇ ਮਾਧਿਅਮ ਤੋਂ ਆਗਾਹ ਕਰਨਾ ਚਾਹੁੰਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਕਾਰਪੋਰੇਟ ਨੂੰ ਦੇਣ ਵਾਸਤੇ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ। ਕਿਤੇ ਕੋਈ ਸੈਲੋਜ਼ ਲਾਏ ਜਾ ਰਹੇ ਨੇ, ਕਿਤੇ ਵੱਡੇ ਵੱਡੇ ਮੇਨ ਹਾਈਵੇ ਕੱਢੇ ਜਾ ਰਹੇ, ਜਿਨ੍ਹਾਂ ਦੀ ਲੋੜ ਹੀ ਨਹੀਂ ਅੱਜ ਪੰਜਾਬ ਨੂੰ, ਔਰ ਉੱਥੇ ਕਿਸਾਨਾਂ ਦੀ ਔਣੇ ਪੌਣੇ ਦਾਮਾਂ ਦੇ ਉੱਤੇ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ। ਉਹ ਸਭ ਵਰਤਾਰੇ ਦੇ ਖਿਲਾਫ ਪ੍ਰੀਪੇਡ ਮੀਟਰ ਲਾਉਣਾ, ਇਹ ਆਪਣੇ ਆਪ ਦੇ ਵਿੱਚ ਗੈਟ ਸਮਝੌਤੇ ਦੇ ਵਿੱਚੋਂ ਜਾਂ ਜਿਹੜਾ ਪਿੱਛੇ ਸਰਕਾਰ ਨੇ ਲੈ ਕੇ ਆਂਦਾ ਸੀਗਾ ਬਿਜਲੀ ਸੋਧ ਬਿੱਲ ਉਹਦਾ ਹਿੱਸਾ ਹੈ, ਉਹਦਾ ਵਿਰੋਧ ਕਰਨ ਵਾਸਤੇ ਸਾਡਾ ਇਹ ਸਾਰੇ ਦਾ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ।
ਕੁਝ ਹੀ ਮਹੀਨਿਆਂ ਬਾਅਦ 2024 ਦੇ ਚੁਣਾਵ ਹੋਣ ਜਾ ਰਹੇ ਨੇ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੀ ਜਿਹੜੀ ਇਨਕਮ ਹੈ, ਉਹ ਡਬਲ ਕਰਨਾ ਚਾਹੁੰਦੇ ਹਾਂ।
ਦੇਖੋ, ਜਿਹੜੀਆਂ ਇਹ ਗੱਲਾਂ ਨੇ, ਇਹ ਸਭ ਗੱਲਾਂ ਨੇ ਹਵਾ 'ਚ ਨੇ ਬਹੁਤ ਚਿਰ ਤੋਂ। ਲਗਭਗ 10 ਸਾਲ ਹੋ ਚੱਲੇ ਉਹਨਾਂ ਨੂੰ ਸੱਤਾ ਤੇ ਬੈਠਿਆਂ ਨੂੰ, ਲੇਕਿਨ ਹਰ ਵਾਰ ਇਹ ਕਹਿੰਦੇ ਨੇ, ਕਦੇ ਤਾਂ ਕਹਿ ਦਿੱਤਾ ਜੀ ਅਸੀਂ ਇਹਨਾਂ ਦੀ ਇਨਕਮ ਡਬਲ ਕਰ ਦਿਆਂਗੇ। ਸਭ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਇਹ ਕੀਤਾ ਸੀਗਾ ਕਿ ਅਸੀਂ ਚੋਣਾਂ ਦੇ ਵਿੱਚ ਜੇ ਜਿੱਤ ਕੇ ਆ ਜਾਂਦੇ ਆ, 14 ਦਾ ਜੋ ਚੋਣ ਇਹਨਾਂ ਦਾ ਚੋਣ ਮੈਨੀਫੈਸਟੋ ਚੱਕੋ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਸਮੁੱਚੀ ਕਿਸਾਨੀ ਦਾ ਸਮੁੱਚਾ ਕਰਜ਼ਾ ਮਾਫ ਕਰਾਂਗੇ। ਗੱਲਾਂ ਮੰਨੀਆਂ ਨੇ ਉਦੋਂ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਉੱਥੇ ਦੀ ਉੱਥੇ ਬੰਦ ਪਿਆ ਸਾਰਾ ਕੰਮ। ਇਨਕਮ ਜਿਹੜੇ ਡਬਲ ਕਰਨ ਦੀ ਗੱਲ ਕਰਦੇ ਨੇ, ਇਨਕਮ ਡਬਲ ਕਰਨ ਦੀ ਬਜਾਏ ਕਿਸਾਨਾਂ ਦੀਆਂ ਖੁਦਕੁਸ਼ੀਆਂ ਵਧ ਗਈਆਂ, ਇਨਕਮ ਸਗੋਂ ਘਟ ਗਈ। ਜੇ ਇਹ ਹਾਲਾਤ ਨੇ ਤਾਂ ਕਦੋਂ ਇਨਕਮ ਡਬਲ ਕਰਨ ਦੀਆਂ ਗੱਲਾਂ ਕਰਦੇ ਨੇ? ਸੋ ਇਹ ਸਾਰਾ ਕਾਰਪੋਰੇਟ ਲੋਕਾਂ ਦੀ ਆਮਦਨ ਨੂੰ ਵਧਾਉਣ ਦੇ ਸ਼ੜਯੰਤਰ ਰਚੇ ਜਾ ਰਹੇ ਨੇ। ਕਿਸਾਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਯੋਜਨਾਵਾਂ ਭਰਮ ਭੁਲੇਖਿਆਂ ਦੇ ਵਿੱਚ ਫਸਾਉਣ ਲਈ, ਜਿਵੇਂ ਇੱਕ ਯੋਜਨਾ ਦੀ ਮੈਂ ਜੇ ਗੱਲ ਕਰਾਂ, ਫਸਲੀ ਬੀਮਾ ਯੋਜਨਾ ਹੈ, ਉਹ ਕਿਸਾਨ ਪੱਖੀ ਨਹੀਂ ਹੈ। ਜੋ ਅੱਜ ਤੀਕਰ ਦੀ ਉਹਦੀ ਆਊਟਪੁੱਟ ਨਿਕਲ ਕੇ ਆ ਰਹੀ ਹੈ, ਉਹਨੇ ਜਿੰਨਾ ਫਾਇਦਾ ਕੀਤਾ ਉਹਨੇ ਕਾਰਪੋਰੇਟਾਂ ਦਾ ਕੀਤਾ, ਉਹਨੇ ਕੰਪਨੀਆਂ ਦਾ ਕੀਤਾ ਤੇ ਕਿਸਾਨਾਂ ਦੇ ਕੋਲੋਂ ਲੁੱਟ ਕਰਵਾਈ ਹੈ ਜੀ।
क्या नाम क्या जी आपका?
हरिकेश।
हरिकेश जी, आज जो महापंचायत हो रही है, आप भी पहुंचे हो पंजाब में हरियाणा से, तो क्या मुख्य मांगे हैं जिनको लेके आज महापंचायत की जा रही है?
मुख्य मांगे तो, किसान की मांगे तो बहुत है और इनमें से मेन तो ये है कि जो ज़मीनों पर ज़बरदस्ती कब्जे किए जा रहे हैं, वो नहीं होने चाहिए और जितनी भी ज़बरदस्ती किसान के साथ की जा रही है, वो बहुत ज़्यादा मांगे हमारी। हमारे अधिकार से ये बाहर जा रहे हैं। एक तो समर्थन मूल्य एमएसपी नहीं मिलना, वो भी हमारी मांग है। स्वामीनाथन रिपोर्ट जो जहाँ तक मतलब अभी तक कोई उसका विचार नहीं किया गया, वो भी हमारी बकाया है। और जो हमारे कुछ मुकदमे हरियाणा में भी बकाया है, उनको वापस नहीं लिया गया, जो कि उन्होंने कहा था कि हम वापस ले लेंगे। हमारी मांगें बहुत हैं। हमारी मांगों के ऊपर तो बिजली का है, वो भी हमारा अधर में लटका हुआ है। ज़बरदस्ती थोपने वाली बातें होती हैं, जैसे अब ये स्मार्ट मीटर है, पिच वाले जो स्मार्ट मीटर लगा रहे हैं, ये सरकार धक्काशाही कर रही है। किसानों के साथ कर्जा की जबर वसूली करना, उनके घर में कुर्की लाना, उनके बगैर पूछे नोटिस दे देना, ये भी ज़बरदस्ती है।
ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈਗੀ ਹੈ, ਕੀ ਮੁੱਖ ਮੰਗਾਂ ਹੋਈਆਂ ਨੇ, ਕੀ ਮੁੱਦੇ ਨੂੰ ਲੈ ਕੇ ਜਿਹੜੀ ਅੱਜ
ਦੇਖੋ ਜੀ, ਇਹ ਜਿਹੜੀ ਮਹਾਪੰਚਾਇਤ ਹੈ ਇੰਡੀਆ ਦੇ ਵਿੱਚ, ਅਸੀਂ ਜਿਵੇਂ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਜਿਹੜੀ 15 ਤਰੀਕ ਨੂੰ ਦਾਣਾ ਮੰਡੀ 'ਚ ਕਰਾ ਰਹੇ ਹਾਂ, ਤੇ ਇੱਥੇ ਜਿਹੜੇ ਸਾਡੇ ਇੰਡੀਆ ਦੇ ਆਗੂ ਆ ਤੇ ਸਾਡੇ ਪੰਜਾਬ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਤੇ ਜਿਹੜਾ 18 ਜਥੇਬੰਦੀਆਂ ਸਾਡੀਆਂ ਉੱਤਰੀ ਭਾਰਤ ਦੇ ਉਹਨਾਂ ਦੇ ਆਗੂ ਨੇ, ਇਹ ਸਾਰਾ ਰਲ ਕੇ ਅਸੀਂ ਜਿੱਥੇ ਅੱਜ ਇੱਥੇ ਮਹਾਪੰਚਾਇਤ ਕਰਾਈ ਆ, ਬਾਕੀ ਅਸੀਂ ਸਾਰੇ ਦੇਸ਼ ਦੇ ਵਿੱਚ ਮਹਾਪੰਚਾਇਤਾਂ ਕਰਾ ਰਹੇ ਹਾਂ। ਇਹ ਮਹਾਪੰਚਾਇਤਾਂ ਦਾ ਇਹ ਹੈ ਕੀ ਮੁੱਦਾ? ਕਿਉਂਕਿ ਸਰਕਾਰਾਂ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਜਿੱਥੇ ਉਹ ਕੁੰਭ ਕਰਨੇ ਦੀ ਨੀਂਦ ਸੁੱਤੀਆਂ ਪਈਆਂ। ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਪਿਛਲੇ ਸਾਲ ਜਿਹੜਾ ਨਰਮਾ ਵਾਈਟ ਫਲਾਈ ਨਾਲ ਤੇ ਡੁਪਲੀਕੇਟ ਜਿਹੜੀਆਂ ਦਵਾਈਆਂ ਸੀ ਤੇ ਡੁਪਲੀਕੇਟ ਜਿਹੜੇ ਬੀਜ ਸੀਗੇ, ਉਹਨਾਂ ਦੇ ਨਾਲ ਜਿਹੜਾ ਕਿਸਾਨਾਂ ਨੂੰ ਨਰਮਾ ਵਾਹੁਣਾ ਪੈ ਗਿਆ। ਇੱਕ ਕਿਸਾਨ ਦਾ 30,000 ਰੁਪਇਆ ਖਰਚੇ ਤੇ ਨਰਮਾ ਹੋਇਆ ਸੀ। ਕਿਉਂਕਿ ਜੇ ਮੈਂ ਗੱਲ ਕਰਾਂ ਅੱਜ ਨਰਮੇ ਦੀ, ਮੁਕਤਸਰ, ਮਲੋਟ, ਬੱਲੂਆਣਾ, ਫਾਜ਼ਿਲਕਾ, ਬਠਿੰਡਾ, ਅਬੋਹਰ, ਇਹ ਸਾਰੇ ਜਿਹੜੇ ਨਰਮੇ ਦੀ ਬੈਲਟ ਆ, ਉੱਥੇ ਸਰਕਾਰ ਨੇ ਸਾਡੇ ਨਾਲ ਮੀਟਿੰਗਾਂ ਕਰਕੇ ਨਰਮੇ ਦਾ ਮੁਆਵਜ਼ਾ ਮੰਨਿਆ ਸੀ ਪਿਛਲੇ ਸਾਲ। ਇਸ ਵਾਰ ਕੀ ਹੋਇਆ? ਗੁਲਾਬੀ ਸੁੰਡੀ ਨੇ ਜਿਹੜੀ ਨਰਮੇ ਦੀ ਫਸਲ ਆ, ਉਹ ਤਹਿਸ ਨਹਿਸ ਕਰਤੀ ਆ, ਤੇ ਸਰਕਾਰ ਨੇ ਹਲੇ ਤਾਈਂ ਕੋਈ ਮੁਆਵਜ਼ਾ ਦਿੱਤਾ ਨਹੀਂ, ਗਰਦੌਰੀਆਂ ਕਰਾਤੀਆਂ ਖਾਲੀ। ਜੇ ਮੈਂ ਗੱਲ ਕਰਾਂ ਮੁਆਵਜ਼ੇ ਦੀ, ਹੜ੍ਹਾਂ ਦੇ ਨਾਲ ਕਿਸਾਨਾਂ ਦਾ ਇੰਨਾ ਨੁਕਸਾਨ ਹੋਇਆ, ਜ਼ਮੀਨ ਖਰਾਬ ਹੋਈ, ਬੋਰ ਖਰਾਬ ਹੋਏ, ਤੇ ਉਹਨਾਂ ਦਾ ਵੀ ਇੱਕ ਮੁਆਵਜ਼ਾ ਹਲੇ ਨਹੀਂ, ਸਿਰਫ ਕੇਂਦਰ ਨੇ 6800 ਰੁਪਏ ਨਾਲ ਉਹਨਾਂ ਦੇ ਜ਼ਖਮਾਂ ਤੇ ਲੂਣ ਭੁੱਕਿਆ। ਇਸ ਕਰਕੇ ਅੱਜ ਇਸ ਮੰਚ ਤੋਂ ਵੱਡਾ ਸੁਨੇਹਾ ਦੇਵਾਂਗੇ ਲੜਾਈ ਦਾ, ਜਿੱਥੇ ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਔਰ ਕਿਸਾਨਾਂ ਨੂੰ ਅਸੀਂ ਜਗਾਵਾਂਗੇ ਕਿ ਅੱਜ ਜੇ ਲੜਾਈ ਲੜਨੀ ਪੈਣੀ ਤੁਹਾਨੂੰ, ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ, ਨਾ ਪੰਜਾਬ ਸਰਕਾਰਾਂ ਨੇ ਲੜਨੀ ਆ। ਕਿਸਾਨ ਨੂੰ ਆਪ ਲੜਨੀ ਪੈਣੀ ਆਪਦੇ ਹੱਕ ਲੈਣ ਲਈ। ਔਰ ਸਾਰੇ ਮੰਚ ਤੋਂ ਇੱਥੋਂ ਕਿਸਾਨ ਇਹ ਤਹੱਈਆ ਕਰਕੇ ਜਾਣਗੇ। ਅੱਜ ਇਹੀ ਸੁਨੇਹਾ ਅਸੀਂ ਮਹਾਪੰਚਾਇਤਾਂ ਰਾਹੀਂ ਸਾਰੇ ਕਿਸਾਨਾਂ ਨੂੰ ਦੇਣਾ।